ਹਾਂਜੀ ਧੁੰਨ ਸਾਹਿਬ, ਕਿਹੜੇ ਪਿੰਡ ਦੇ ਵਿੱਚ ਜਿਹੜਾ ਹੈ ਅੱਜ ਚੋਣ ਪ੍ਰਚਾਰ ਦੇ ਲਈ ਪਹੁੰਚੇ ਤੇ ਕਿਹੜੇ ਆਗੂ ਜਿਹੜੇ ਸ਼ਾਮਲ ਹੋਏ ਅੱਜ ਤੁਹਾਡੇ?
ਮੇਰੇ ਵੀਰ, ਪਹਿਲਾਂ ਤਾਂ ਆਪਾਂ ਬੈਂਕੇ ਪਿੰਡ ਗਏ ਸੀ, ਉੱਥੋਂ ਚੱਲ ਕੇ ਆਏ। ਉੱਥੇ ਅਕਾਲੀ ਦਲ ਨੂੰ ਛੱਡ ਕੇ ਉੱਥੇ ਵੀ ਬਹੁਤ ਸਾਰੇ ਪਰਿਵਾਰ ਅੱਜ ਪਾਰਟੀ ਵਿੱਚ ਸ਼ਾਮਲ ਹੋਏ ਆ। ਹੁਣ ਮਾਨਕਪੁਰੇ ਪਿੰਡ ਪਹੁੰਚੇ ਆ। ਸਰਦਾਰ ਗੁਰਮੇਲ ਸਿੰਘ ਜੀ ਆਪਣੇ ਸਾਥੀਆਂ ਸਮੇਤ, ਬਹੁਤ ਸਾਰੇ ਪਰਿਵਾਰਾਂ ਸਮੇਤ, ਉਹ ਵੀ ਅਕਾਲੀ ਦਲ ਨੂੰ ਅੱਜ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਨਾਲ ਚੱਲੇ ਆ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਆਇਆ, welcome ਕਹਿਣ ਲਈ ਆਇਆ। ਤੇ ਮੈਂ ਉਹਨਾਂ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ, ਆਪਣੇ ਵੱਲੋਂ ਤੇ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਇਸ ਹਲਕੇ ਤੋਂ ਚੋਣ ਲੜ ਰਹੇ ਆ, ਉਹਨਾਂ ਵੱਲੋਂ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ ਕਰਦਾ, ਕਿਉਂਕਿ ਉਹ ਸਾਡੇ ਅੱਜ ਪਰਿਵਾਰ ਦੇ ਵਿੱਚ ਆਏ ਆ, ਸਾਡਾ ਪਰਿਵਾਰ ਵਧਿਆ ਤੇ ਉਹਨਾਂ ਨੂੰ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਦਾ।
ਧੁੰਨ ਸਾਹਿਬ, ਖੇਮਕਰਨ ਹਲਕੇ 'ਚ ਕਿਵੇਂ ਦਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਜੀ ਲੋਕ ਸਭਾ ਦੇ ਲਈ?
ਮੇਰੇ ਵੀਰ, ਇੱਕ ਲਹਿਰ ਚੱਲ ਰਹੀ ਆ ਖੇਮਕਰਨ ਹਲਕੇ ਦੀ, ਪੂਰੇ ਪੰਜਾਬ 'ਚ ਹੀ ਆ, ਪਰ ਖੇਮਕਰਨ ਹਲਕੇ ਦੇ, ਮੈਂ ਤੇ ਆਪਣੇ ਹਲਕੇ ਦੀ ਗੱਲ ਕਰਾਂਗਾ, ਖੇਮਕਰਨ ਹਲਕੇ ਦੇ ਵਿੱਚ ਇੱਕ ਲਹਿਰ ਚੱਲ ਰਹੀ ਆ ਆਮ ਆਦਮੀ ਪਾਰਟੀ ਦੇ ਹੱਕ 'ਚ, ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ। ਬਹੁਤ ਵੱਡੀ ਗਿਣਤੀ 'ਚੋਂ ਇੱਥੋਂ ਅਸੀਂ ਲੀਡ ਜਿਹੜੀ ਆ ਭੁੱਲਰ ਸਾਹਿਬ ਨੂੰ ਦਵਾਵਾਂਗੇ।
ਅਹ ਧੁੰਨ ਸਾਹਿਬ, ਭਾਜਪਾ ਕਹਿੰਦੀ ਕਿ ਡਬਲ ਇੰਜਨ ਦੀ ਸਰਕਾਰ ਬਣਾਓ, ਸੈਂਟਰ 'ਚ ਵੀ ਸਾਡੀ ਹੈ ਤੇ ਪੰਜਾਬ 'ਚ ਹੀ ਹੋਵੇਗੀ ਤੇ ਤਾਂ ਲੋਕਾਂ ਦੇ ਕੰਮ ਹੋਣਗੇ, ਕਿਵੇਂ ਵੇਖਦੇ ਹੋ?
ਵੀਰੇ, ਜਿਹੜਾ ਉਹਨਾਂ ਵਾਲਾ ਇੰਜਨ ਉਹ ਤਾਂ ਹੁਣ ਮੇਰੇ ਵੀਰ ਉਹ ਫੇਲ ਹੋ ਚੁੱਕਾ। ਮੋਦੀ ਵਾਲਾ ਇੰਜਨ ਤਾਂ ਹੁਣ ਖਤਮ ਹੋ ਚੁੱਕਾ। ਮੋਦੀ ਆਂਦਾ ਸੀ ਪੰਦਰਾਂ ਪੰਦਰਾਂ ਲੱਖ ਰੁਪਈਏ ਲੋਕਾਂ ਨੂੰ ਦਵਾਂਗੇ, ਲੋਕ ਵਿਚਾਰੇ ਆ ਗਰੀਬ ਅਕਾਊਂਟ ਖੁਲਾ ਕੇ ਬੈਠੇ ਰਹੇ, ਅਜੇ ਤੱਕ ਪੰਦਰਾਂ ਲੱਖ ਆਇਆ, ਪੰਦਰਾਂ ਪੈਸੇ ਵੀ ਆਏ ਕਿਸੇ ਦੇ ਅਕਾਊਂਟ 'ਚ? ਮੇਰੇ ਵੀਰ, ਉਹ ਜਿਹੜੇ ਉਹਨਾਂ ਦੇ ਜੁਮਲੇ ਸੀ, ਹੁਣ ਲੋਕੀ ਉਹਨਾਂ ਨੂੰ ਪਸੰਦ ਨਹੀਂ ਕਰਦੇ। ਜਿਹੜੀ ਮੋਦੀ ਰਾਜਨੀਤੀ ਕਰ ਰਿਹਾ ਨਾ ਹਿੰਦੁਸਤਾਨ ਦੇ ਵਿੱਚ, ਉਹ ਰਾਜਨੀਤੀ ਹਿੰਦੁਸਤਾਨ ਦੇ ਵਿੱਚ ਨਹੀਂ ਚੱਲ ਸਕਦੀ। ਭਾਈਚਾਰਕ ਸਾਡੀ ਸਾਂਝ ਨੂੰ ਨਹੀਂ ਤੋੜਿਆ ਜਾ ਸਕਦਾ। ਤੇ ਮੋਦੀ ਕਿਸਾਨ ਜਿਹੜਾ, ਵੇਖੋ, ਜੇ ਪੂਰੇ ਇੰਡੀਆ ਦੀ ਗੱਲ ਕਰੀਏ, ਪੂਰੇ ਇੰਡੀਆ ਦੇ ਵਿੱਚ ਕਿਸਾਨ ਕਿਹਨੂੰ ਕਿਹਾ ਜਾਂਦਾ? ਕਿਸਾਨ ਮੇਰੇ ਵੀਰੋ ਹਿੰਦੂ ਭਾਈਚਾਰਾ ਉਹ ਵੀ ਕਿਸਾਨ ਹੋ ਸਕਦਾ, ਚਾਹੇ ਕੋਈ ਹੋਰ ਭਾਈਚਾਰਾ, ਜੱਟ ਭਾਈਚਾਰਾ, ਜਾਟ ਭਾਈਚਾਰਾ, ਜਿਹੜਾ ਬੰਦਾ ਖੇਤੀਬਾੜੀ ਦਾ ਕੰਮ ਕਰਦਾ, ਚਾਹੇ ਕੋਈ ਮਜ਼੍ਹਬੀ ਸਿੱਖ ਭਰਾ ਜਾਂ ਕੋਈ ਵੀ ਬਰਾਦਰੀ ਹੈ, ਜਿਹੜਾ ਬੰਦਾ ਖੇਤੀਬਾੜੀ ਕਰਦਾ ਉਹ ਸਾਰਾ ਕਿਸਾਨ ਹੈ। ਤੇ ਕਿਸਾਨਾਂ ਦੇ ਕੀ ਹਾਲਾਤ ਕਰਤੇ ਮੋਦੀ ਨੇ? ਕਿਸਾਨਾਂ ਨੂੰ ਇਹ ਵੀ ਹੱਕ ਨਹੀਂ ਹੈਗਾ ਕਿ ਜਾ ਕੇ ਉਹ ਆਪਣਾ ਜਿਹੜਾ ਵਾ ਦਾਅਵਾ ਉੱਥੇ, ਆਪਣਾ ਰੋਸ ਜਿਹੜਾ ਵਾ ਉਹ ਮੋਦੀ ਸਾਹਮਣੇ ਪ੍ਰਗਟ ਕਰ ਸਕਣ। ਕੀ ਮੇਰੇ ਵੀਰ, ਜਿਹੜੇ ਜਿਹੜਾ ਦੇਸ਼ ਦਾ ਅੰਨਦਾਤਾ ਵਾ, ਉਹਨਾਂ ਨਾਲ ਕੋਈ ਇਹੋ ਜਿਹੀ ਸਰਕਾਰ ਇਹੋ ਜਿਹੇ ਹਾਲਾਤ ਕਰਦੀ ਆ ਜੋ ਮੋਦੀ ਨੇ ਹਰਿਆਣੇ ਦੇ ਬਾਰਡਰ ਤੇ, ਦਿੱਲੀ ਦੇ ਵਿੱਚ ਸਾਡੇ ਕਿਸਾਨ ਤੇ ਮਜ਼ਦੂਰ ਭਰਾਵਾਂ ਦੇ ਕੀਤੇ ਆ? ਮੇਰੇ ਵੀਰ, ਜਿਹੜਾ ਮੋਦੀ ਆ ਉਹਨੂੰ ਲੋਕ ਜਿਹੜੇ ਆ ਨਕਾਰ ਚੁੱਕੇ ਆ। ਹੁਣ ਜੇ ਹਿੰਦੁਸਤਾਨ ਦੇ ਵਿੱਚ ਸਰਕਾਰ ਬਣੂਗੀ ਤੇ ਇੰਡੀਆ ਗੱਠਜੋੜ ਦੀ ਬਣੂਗੀ।
ਵੋਟਾਂ ਤੋਂ ਪਹਿਲਾਂ ਜਿਹੜੀ ਈਡੀ ਦੀ ਕਾਰਵਾਈ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਤੇ ਹੋਈ ਹੈ, ਉਹਨੂੰ ਕਿਸ ਤਰੀਕੇ ਨਾਲ ਵੇਖਦੇ?
ਈਡੀ ਮੇਰੇ ਵੀਰ, ਈਡੀ ਤਾਂ ਉਹਨੇ ਬਣਾਤੀ ਹੈ, ਜਿਵੇਂ ਆਪਾਂ ਇੱਥੇ ਕਹਿ ਲਓ ਵੀ ਮੈਂ ਕੀ ਕਵਾਂ ਵੀ ਇੱਕ ਈਡੀ ਐਵੇਂ ਬਣਾਤੀ ਉਹਨੇ ਜਿਵੇਂ ਆਪਾਂ ਇੱਕ ਨਿੱਕੀ ਤੋਂ ਨਿੱਕੀ ਕੋਈ ਏਜੰਸੀ ਹੋਵੇ, ਉਹਨੂੰ ਆਪਣੇ ਨਿੱਜੀ ਹਿੱਤਾਂ ਲਈ ਉਹ ਵਰਤ ਰਹੇ ਆ। ਜਿਹੜੀ ਈਡੀ ਮੇਰੇ ਵੀਰ ਅੱਜ ਉਹ ਈਡੀ ਜਾਂ ਮੋਦੀ ਇਹ ਸਮਝਦਾ ਵਾ ਕਿ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰਕੇ ਸ਼ਾਇਦ ਅਸੀਂ ਇਹਨਾਂ ਨੂੰ ਡਰਾ ਲਾਂਗੇ, ਪਰ ਅਸੀਂ ਡਰਨ ਵਾਲੇ ਨਹੀਂ। ਕੇਜਰੀਵਾਲ ਸਾਹਿਬ ਨੂੰ ਅੰਦਰ ਤਾਂ ਬੰਦ ਕਰਤਾ, ਉਹਦੀ ਸੋਚ ਨੂੰ ਥੋੜ੍ਹੀ ਬੰਦ ਕਰ ਸਕਦੇ ਆ। ਜਿਹੜੀ ਕੇਜਰੀਵਾਲ ਸਾਹਿਬ ਨੇ ਸਕੂਲ ਵਧੀਆ ਕੀਤੇ ਆ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਰ ਰਹੇ ਆ, ਜਾਂ ਮੁਹੱਲਾ ਕਲੀਨਿਕ ਦਿੱਤੇ ਆ, ਜਿਹੜੀ ਛੇ ਸੌ ਯੂਨਿਟ ਬਿਜਲੀ ਮਿਲ ਰਹੀ ਹੈ, ਉਹ ਕੇਜਰੀਵਾਲ ਦੀ ਸੋਚ ਹੈ ਤੇ ਉਹਦੀ ਸੋਚ ਨੂੰ ਨਹੀਂ ਕੈਦ ਕਰ ਸਕਦੇ। ਅੱਜ ਲੋਕ ਕੇਜਰੀਵਾਲ ਦੀ ਸੋਚ ਨਾਲ ਖੜ੍ਹੇ ਆ, ਉਹਨਾਂ ਦਾ ਭੁਲੇਖਾ ਵੀ ਦੂਰ ਹੋ ਗਿਆ। ਸਗੋਂ ਉਹਨਾਂ ਦੀ ਗ੍ਰਿਫਤਾਰ, ਜਿਹੜਾ ਮੋਦੀ ਨੂੰ ਡਰ ਸੀ ਨਾ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਮੋਦੀ ਦੇ ਕਫਨ ਦੇ ਵਿੱਚ ਕਿੱਲ ਸਾਬਤ ਹੋਊਗੀ, ਕਿਉਂਕਿ ਮੇਰੇ ਵੀਰ ਪੂਰੇ ਇੰਡੀਆ ਦੇ ਵਿੱਚ ਅੱਜ ਜਿਹੜੀਆਂ ਦੂਜੀਆਂ ਪਾਰਟੀਆਂ ਵੀ ਆ, ਭਾਵੇਂ ਜਿੱਥੇ ਅਸੀਂ ਨਹੀਂ ਵੀ ਲੜ ਰਹੇ, ਪਰ ਲੋਕ ਚਾਹੁੰਦੇ ਵੀ ਮੋਦੀ ਨੂੰ ਵੋਟ ਨਹੀਂ ਪਾਉਣੀ, ਉੱਥੇ ਵੀ ਇੰਡੀਆ ਗੱਠਜੋੜ ਨੂੰ ਲੋਕ ਵੋਟ ਪਾ ਰਹੇ ਆ, ਕਿਉਂਕਿ ਜਿਹੜੀ ਉਹਨਾਂ ਦੀ ਤਾਨਾਸ਼ਾਹੀ ਆ। ਵੇਖੋ ਡੈਮੋਕ੍ਰੇਸੀ ਦੇ ਵਿੱਚ ਮੰਨ ਲਓ ਆ ਅਸੀਂ ਪਰਿਵਾਰ ਅੱਜ ਸਾਡੇ ਨਾਲ ਸ਼ਾਮਲ ਹੋਏ ਆ, ਤੁਸੀਂ ਜਿੰਨੇ ਪਿੰਡਾਂ ਵਿੱਚ ਜਾਓਗੇ ਕਦੀ ਕਿਸੇ ਵੀ ਭਰਾ ਨੂੰ ਪੁੱਛਿਓ ਕਿ ਅਸੀਂ ਕਿਸੇ ਨੂੰ ਡਰਾਇਆ, ਕਿਸੇ ਨੂੰ ਧਮਕਾਇਆ। ਲੋਕ ਪਿਆਰ ਦੇ ਬੱਝੇ ਆ ਰਹੇ ਆ ਤੇ ਵੋਟਾਂ ਪਿਆਰ ਨਾਲ ਪਵਾਈਆਂ ਜਾ ਸਕਦੀਆਂ, ਧੱਕੇ ਨਾਲ ਕਦੀ ਕਿਸੇ ਤੋਂ ਵੋਟਾਂ ਨਹੀਂ ਪੈਂਦੀਆਂ। ਤੇ ਮੋਦੀ ਡਾਂਗ ਨਾਲ ਵੋਟਾਂ ਪਾਉਣੀਆਂ ਚਾਹੁੰਦਾ, ਉਹ ਨਹੀਂ ਪੈਣੀਆਂ ਮੇਰੇ ਵੀਰ।
ਧੁੰਨ ਸਾਹਿਬ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਇਸ ਟਾਈਮ ਤੇ ਚੋਣ ਮੈਦਾਨ ਦੇ ਵਿੱਚ ਪੰਜ ਪਾਰਟੀਆਂ ਨੇ। ਤੁਸੀਂ ਆਪਣਾ ਮੁਕਾਬਲਾ ਕਿਸ ਪਾਰਟੀ ਨਾਲ ਮੰਨਦੇ ਹੋ?
ਮੇਰੇ ਵੀਰ ਵੇਖੋ, ਇੱਕ ਗੱਲ ਜ਼ਰੂਰ ਆ, ਜਦੋਂ ਆਪਾਂ ਰਾਜਨੀਤੀ, ਜਦੋਂ ਆਪਾਂ ਮੈਦਾਨ ਦੇ ਵਿੱਚ ਹੁੰਦੇ ਆ ਨਾ, ਉਦੋਂ ਹਮੇਸ਼ਾ ਲੜਾਈ ਜਿਹੜੀ ਆ ਉਹ ਤਕੜੇ ਹੋ ਕੇ ਲੜੀ ਜਾਂਦੀ ਆ। ਮੁਕਾਬਲਾ ਭਾਵੇਂ ਸਾਡੀ ਵੱਲੋਂ ਜਿਹੜੀ ਮਰਜ਼ੀ ਪਾਰਟੀ ਆਈ ਜਾਵੇ, ਪਰ ਮੈਂ ਇੱਕ ਤੁਹਾਨੂੰ ਦਾਅਵੇ ਨਾਲ ਕਹਿੰਦਾ ਵਾਂ ਕਿ ਜਿਹੜੀ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਵਾ ਉਹ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਅਗਵਾਈ ਥੱਲੇ ਆਮ ਆਦਮੀ ਪਾਰਟੀ ਜਿੱਤੂਗੀ।
ਕਿਸਾਨਾਂ ਮਜ਼ਦੂਰਾਂ ਲਈ
ਧੁੰਨ ਸਾਹਿਬ, ਅੱਜ ਦੀ ਸਿਆਸਤ ਨੂੰ ਕਿੱਦਾਂ ਦੇਖਦੇ ਜੋ, ਕਿਉਂਕਿ ਬਹੁਤੇ ਜਿਹੜੇ ਵਿਧਾਇਕ ਨੇ ਪੈਸੇ ਅਹ, ਵੇਖ ਕੇ ਤੇ ਪਾਰਟੀਆਂ ਬਦਲਦੇ ਪਏ ਨੇ, ਅੱਜ ਦੀ ਸਿਆਸਤ ਨੂੰ ਕਿੱਦਾਂ ਦੇਖਦੇ ਜੋ?
ਮੇਰੇ ਵੀਰ, ਜਿਹੜੇ ਬੰਦੇ ਲਾਲਚ ਮਗਰ ਲੱਗ ਕੇ ਪਾਰਟੀਆਂ ਬਦਲਦੇ ਆ ਨਾ, ਫਿਰ ਉਹਨਾਂ ਦਾ ਕੋਈ ਵਜੂਦ ਨਹੀਂ ਰਹਿ ਜਾਂਦਾ। ਆ ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਤਰੀਕ ਨੂੰ ਰਿਜ਼ਲਟ ਆਉਣਾ। ਚਾਰ ਤੋਂ ਬਾਅਦ ਜਿਹੜੇ ਬੰਦੇ ਛੱਡ ਕੇ ਗਏ ਆ ਨਾ, ਤੁਸੀਂ ਉਹਨਾਂ ਦੇ ਹਾਲਾਤ ਵੇਖ ਲਿਓ। ਹਾਲਾਤ ਕੀ, ਜਿਹੜੀ ਪਬਲਿਕ ਆ, ਜਿਹੜੀ ਲੋਕ ਆ, ਉਹ ਮੇਰੇ ਵੀਰ ਇੰਨੇ ਕੋਈ ਨਿਆਣੇ ਨਹੀਂ ਹੁੰਦੇ। ਜਿਹੜਾ ਬੰਦਾ ਲਾਲਚ ਕਰਕੇ ਜਾਂਦਾ, ਫਿਰ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਉਹਨਾਂ ਦੇ ਆਉਣ ਵਾਲੇ ਪਰਿਵਾਰਾਂ ਤੇ ਵੀ ਕੋਈ ਯਕੀਨ ਨਹੀਂ ਕਰਦਾ। ਸੋ ਉਹ ਆਪਣਾ ਆਪ ਹੀ ਆਪ ਦੀ ਕਦਰ ਹੀ ਉਹ ਘਟਾ ਰਹੇ ਆ। ਲੋਕਾਂ ਨੇ, ਲੋਕ ਸਾਰੀ ਗੱਲ ਸਮਝਦੇ।
ਧੁੰਨ ਸਾਹਿਬ, ਕਿਸਾਨਾਂ ਤੇ ਮਜ਼ਦੂਰਾਂ ਦੇ ਲਈ ਆਮ ਆਦਮੀ ਪਾਰਟੀ ਦੇ ਕੀ ਉਪਰਾਲੇ ਰਹਿਣਗੇ?
ਵੀਰੋ, ਕਿਸਾਨ ਅਤੇ ਮਜ਼ਦੂਰ ਲਈ ਵੇਖੋ, ਇੱਕ ਆਮ ਆਦਮੀ ਪਾਰਟੀ ਦੇ ਪਹਿਲਾਂ ਇਹੀ ਉਪਰਾਲਾ ਬੜਾ ਵੱਡਾ ਜੇ ਜਿਹੜੀ ਛੇ ਸੌ ਯੂਨਿਟ ਬਿਜਲੀ ਦਿੱਤੀ ਆ, ਜਿਹੜੀਆਂ ਦੂਜੀਆਂ ਪਾਰਟੀਆਂ ਆਉਂਦੀਆਂ ਸੀ, ਉਹ ਲੋਕਾਂ ਨੂੰ ਲਾਰੇ ਲਾਉਂਦੀਆਂ ਹੁੰਦੀਆਂ ਸੀ, ਸੌ ਯੂਨਿਟ ਮਾਫ ਕਰਾਂਗੇ ਜੀ ਐਸੀ ਭਾਈਚਾਰੇ ਦੀ। ਉਹ ਜਦੋਂ ਮਾਫ ਕਰਾਉਣ ਜਾਣਾ, ਉਹਨਾਂ ਨੇ ਪਹਿਲਾਂ ਕਹਿਣਾ ਜੀ ਨੰਬਰਦਾਰ ਦੀ ਮੋਹਰ ਲਵਾਓ, ਸਰਪੰਚ ਦੀ ਲਵਾਓ, ਧਾਨੀ ਜਿਹੜੀ ਬਲਦੀ ਹੈ ਕਿ ਨਹੀਂ ਬਲਦੀ, ਇੰਨੇ ਐਫੀਡੇਵਿਟ ਦਿਓ। ਜਿਹੜੀ ਆਮ ਆਦਮੀ ਪਾਰਟੀ ਦੇ ਛੇ ਸੌ ਯੂਨਿਟ ਬਿਜਲੀ ਦਿੱਤੀ ਆ, ਉਹਨੇ ਕੋਈ ਜਾਤ ਬਰਾਦਰੀ ਨਹੀਂ ਵੇਖੀ। ਉਹਨੇ ਕਿਸਾਨ ਨੂੰ ਵੀ ਫ੍ਰੀ ਦਿੱਤੀ ਹੈ, ਉਹਨੇ ਐਸੀ ਭਾਈਚਾਰੇ ਨੂੰ ਵੀ ਫ੍ਰੀ ਬਿਜਲੀ ਦਿੱਤੀ ਹੈ। ਚਾਹੇ ਕੋਈ ਹਿੰਦੂ ਆ, ਚਾਹੇ ਹੋਰ ਕੋਈ ਬਰਾਦਰੀ ਆ, ਉਹਨਾਂ ਨੇ ਸਾਰਿਆਂ ਨੂੰ ਇੱਕੋ ਜਿਹੇ ਰੱਖਿਆ। ਸੋ ਆਮ ਆਦਮੀ ਪਾਰਟੀ ਜਿਹੜੀ ਆ, ਉਹ ਹੈਗੀ ਕਿਸਾਨਾਂ ਤੇ ਮਜ਼ਦੂਰਾਂ ਦੀ ਆ।
ਬਹੁਤ ਬਹੁਤ ਧੰਨਵਾਦ ਤੁਹਾਨੂੰ।